ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਨਾਥ ਜੋਗੀਆਂ ਦਾ ਸਾਹਿਤ। ਪੰਜਾਬੀ ਸਾਹਿਤ ਦਾ ਮੁੱਢ ਨਾਥ ਜੋਗੀਆਂ ਦੇ ਸਾਹਿਤ ਤੋਂ 8ਵੀਂ 9ਵੀਂ ਸਦੀ ਵਿੱਚ ਵੱਝਾ। ਨਾਥ ਸੰਪਰਦਾ ਦਾ ਕਈ ਥਾਵਾਂ ਨਾਲ ਉਲੇਖ ਮਿਲਦਾ ਹੈ, ਜਿਵੇਂ ਸਿੱਧ ਮਤ, ਨਾਥ ਮਤ, ਸਿੱਧ ਮਾਰਗ, ਜੋਗ ਮਾਰਗ, ਜੋਗ ਸੰਪਰਦਾ, ਅਵਧੂਤ ਮਤ ਆਦਿ। ਪੰਜਾਬ ਤੇ ਰਾਜਸਥਾਨ ਨਾਥ ਜੋਗੀਆਂ ਦਾ ਮੂਲ ਕੇਂਦਰ ਸੀ। ਡਾਕਟਰ ਮੋਹਨ ਸਿੰਘ ਨੇ ਜੋਗ ਮਤ ਦਾ ਆਰੰਭ ਅਥਰਵ ਵੇਦ ਤੋਂ ਮੰਨਿਆ ਹੈ, ਜਦਕਿ ਡਾਕਟਰ ਰਾਧਾ ਕ੍ਰਿਸ਼ਨਨ ਜੋਗ ਮਤ ਦੀ ਉਤਪਤੀ ਉਪਨਿਸ਼ਦਾਂ ਵਿੱਚੋਂ ਹੋਈ ਮੰਨਦੇ ਹਨ। ਯੋਗ ਤੋਂ ਭਾਵ ਉਸ ਸੰਜਮ ਤੋਂ ਹੈ ਜੋ ਮਨ ਨੂੰ ਡੋਲਣ ਤੋਂ ਰੋਕਦਾ ਹੈ। ਨਾਥ ਜੋਗੀਆਂ ਦੇ ਸਾਹਿਤ ਨੂੰ ਪੰਜਾਬੀ ਵਿੱਚ ਸਥਾਨ ਡਾਕਟਰ ਮੋਹਨ ਸਿੰਘ ਨੇ ਦਿੱਤਾ। ਨਾਥ ਜੋਗੀਆਂ ਦੀਆਂ ਨਿਸ਼ਾਨੀਆਂ: ਗੋਰਖ ਹੱਟੜੀ ਪਿਸ਼ਾਵਰ ਵਿੱਚ, ਬਾਲਨਾਥ ਦਾ ਟਿੱਲਾ ਜੇਹਲਮ ਵਿੱਚ, ਰੰਗੀਨਾਥ ਦੀ ਧੂਣੀ ਅਬੋਹਰ ਵਿੱਚ, ਪੂਰਨ ਦਾ ਖੂਹ ਸਿਆਲਕੋਟ ਵਿੱਚ। ਆਦਿ ਨਾਥ ਦਾ ਪ੍ਰਥਮ ਅਵਤਾਰ ਮਛੰਦਰ ਨਾਥ ਨੂੰ ਮੰਨਿਆ ਜਾਂਦਾ ਹੈ। ਉਲਟ ਬੰਸੀ ਉਹ ਕਾਵਿ ਉਕਤੀ ਜਿਸ ਵਿੱਚ ਸਧਾਰਨ ਤੋਂ ਉਲਟ ਢੰਗ ਨਾਲ ਗੱਲ ਕਹੀ ਗਈ ਹੋਵੇ। ਜਿਸ ਵਿੱਚ ਵਿਰੋਧਾਭਾਸ ਅਲੰਕਾਰ ਦਾ ਕੁਝ ਕੁਝ ਝੋਲਾ ਵੀ ਪੈਂਦਾ ਹੈ। ਇਸ ਰੂਪਾਕਾਰ ਦਾ ਪਿਛੋਕੜ ਘੋਖਣ 'ਤੇ ਪ੍ਰਤੀਤ ਹੁੰਦਾ ਹੈ ਕਿ ਇਸ ਦੀ ਵਰਤੋਂ ਨਾਥ ਜੋਗੀਆਂ ਦੇ ਸਾਹਿਤ ਵਿੱਚ ਵੀ ਮਿਲਦੀ ਹੈ। ਨਾਥ ਜੋਗੀ ਇਹ ਸਮਝਦੇ ਸਨ ਕਿ ਸੰਸਾਰ ਜਿਸ ਰਸਤੇ 'ਤੇ ਚੱਲ ਰਿਹਾ ਉਹ ਗਲਤ ਹੈ, ਇਸ ਲਈ ਸੰਸਾਰ ਤੋਂ ਉਲਟ ਚੱਲਣਾ ਜੋਗੀਆਂ ਅਨੁਸਾਰ ਸਹੀ ਮਾਰਗ ਹੈ। ਇਸ ਲਈ ਉਹਨਾਂ ਨੇ ਆਪਣੀ ਕਵਿਤਾ ਵਿੱਚ ਉਲਟੇ ਢੰਗ ਨਾਲ ਗੱਲ ਕੀਤੀ ਹੈ।